ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਅਸੀਂ 28 ਮਈ 2025 ਨੂੰ ਉੱਡੀਆਂ ਸਾਰੀਆਂ ਕਬੂਤਰਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਪਹਿਲੀ ਬਾਜੀ ਉੱਡੀ ਸੀ ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ। 1700 ਮੁੱਢ ਨੂੰ 97 ਕਬੂਤਰ ਉੱਡੇ ਸੀ, 32 ਕਬੂਤਰਾਂ 'ਚ ਦੂਸਰ ਪਈ ਸੀ। ਦੂਸਰ ਦੇ ਵਿੱਚ ਬਾਈ 29 ਕਬੂਤਰ ਉੱਡੇ ਸੀ। 6 ਵਜੇ ਸੁਖਪ੍ਰੀਤ ਛੀਨੀਵਾਲ ਕੱਲਾ ਰਹਿ ਗਿਆ ਸੀ, ਮੋਟਰਸਾਈਕਲ ਦਾ ਜੇਤੂ ਬਣਿਆ। ਦੂਜਾ ਨੰਬਰ ਦਿਲਬਾਗ ਤਖਤੂਪੁਰਾ, ਤੀਜਾ ਨੰਬਰ ਬਹਾਦਰ ਠੀਕਰੀਵਾਲ। 28 ਮਈ ਦੀ ਅਗਲੀ ਬਾਜੀ ਪਿੰਡ ਠੱਕਰਵਾਲ, ਜ਼ਿਲ੍ਹਾ ਲੁਧਿਆਣਾ। 2000 ਮੁੱਢ ਨੂੰ 122 ਕਬੂਤਰ ਉੱਡੇ ਸੀ ਬਾਈ। ਅਮਨਾ ਕੁੱਪ ਐਕਟਿਵਾ ਪਲੱਸ 1000 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਬਣਾਇਆ ਬਾਈ ਕੀਪਾ ਹਿੱਸੋਵਾਲ, 700 ਦੀ ਜਿੱਤ ਦਾ ਜੇਤੂ। ਅਗਲੀ ਬਾਜੀ ਪਿੰਡ ਖੋਖਰ ਨੇੜੇ ਰਾਮਪੁਰਾ, ਜ਼ਿਲ੍ਹਾ ਬਠਿੰਡਾ। 3200 ਮੁੱਢ ਨੂੰ 67 ਕਬੂਤਰ ਉੱਡੇ ਸੀ। 5:56 ਤੇ ਕੱਲਾ ਰਹਿ ਗਿਆ ਸੀ ਬਾਈ ਘੋਪਾ ਮੰਡੀ ਕਲਾਂ, ਫਰਿੱਜ ਦਾ ਜੇਤੂ ਬਣਿਆ। ਦੂਜਾ ਨੰਬਰ ਡਾਕਟਰ ਆਤਲਾ, ਕੂਲਰ ਦਾ ਜੇਤੂ। ਤੀਜਾ ਨੰਬਰ ਨੱਥਾ ਮੰਡੀ ਕਲਾਂ, ਚੌਥਾ ਨੰਬਰ ਭੋਲੂ ਖੜਿਆਲ। ਅਗਲੀ ਬਾਜੀ ਪਿੰਡ ਮਿਸ਼ਰੀ ਵਾਲਾ। 3200 ਮੁੱਢ ਨੂੰ 88 ਕਬੂਤਰ ਉੱਡੇ ਸੀ। ਬੱਗਾ ਕੰਮਿਆਣਾ ਫਰਿੱਜ ਦਾ ਜੇਤੂ, ਮੰਗਾ ਬਗਰਾੜੀ ਫਰਿੱਜ ਦਾ ਜੇਤੂ, ਕਾਕਾ ਪੱਕਾ ਕੂਲਰ ਦਾ ਜੇਤੂ, ਗੁਰਜੀਤ ਫਰੀਦਕੋਟ, ਰਮਣਾ ਫੌਜੀ ਭਗਤੂਆਣਾ, ਜੱਸੂ ਹਾਕਮ ਵਾਲਾ ਕੱਪ ਦਾ ਜੇਤੂ, ਬਿੱਟੂ ਮਚਾਕੀ ਕੱਪ ਦਾ ਜੇਤੂ, ਰਾਜਪਾਲ ਚਹਿਲ ਕੱਪ ਦਾ ਜੇਤੂ, ਨਾਸੂ ਗੋਨਿਆਣਾ ਕੱਪ ਦਾ ਜੇਤੂ, ਸਿਕੰਦਰ ਰਮਾਣਾ ਕੱਪ ਦਾ ਜੇਤੂ। ਅਗਲੀ ਬਾਜੀ ਉੱਡੀ ਸੀ ਪਿੰਡ ਆਨੰਦਗੜ੍ਹ ਕਰੋੜਾਂ। ਕਬੂਤਰਾਂ ਤੇ ਮੁੱਢ ਦਾ ਬਾਈ ਪਤਾ ਨਹੀਂ ਲੱਗਿਆ। 18 ਕਬੂਤਰਾਂ ਨੇ 7 ਦਾ ਟਾਈਮ ਕੀਤਾ ਸੀ। ਦੂਸਰ ਦੇ ਵਿੱਚ ਬਾਈ 13 ਕਬੂਤਰ ਉੱਡੇ ਸੀ। ਪਹਿਲਾ ਨੰਬਰ ਰੇਸ਼ਮ ਪੀਰਕੋਟ ਮੋਟਰਸਾਈਕਲ ਦਾ ਜੇਤੂ, ਦੂਜਾ ਨੰਬਰ ਮਨੂ ਮੰਡੀ ਕਲਾਂ ਕੂਲਰ ਦਾ ਜੇਤੂ। ਕਬੂਤਰਬਾਜ਼ੀਆਂ ਦੀ ਅਪਡੇਟ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।